ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭੈਣੀ ਰੋੜਾ ਜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਤਾਂ ਤੋਕੜ ਗਾਵਾਂ ਨੇ ਜੀ ਤੇ ਨੌ ਦਸ ਹੀਫਰਾਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਹੈ। ਮੇਰੀ ਸਪੈਸ਼ਲ ਬੇਨਤੀ ਹੋਊਗੀ ਵੀਰੇ, ਜੇ ਕੋਈ ਤੋਕੜ ਵੈੜ ਹੁੰਦੀ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਬਾਕੀ ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਜੱਸਾ, ਪਿੰਡ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ, ਨੇੜੇ ਰਾਏਕੋਟ ਤੇ ਪੱਖੋਵਾਲ ਰਹਿਣ।
ਮੋਬਾਈਲ, ਠੀਕ ਹੈ, ਮੋਬਾਈਲ ਨੰਬਰ ਜੀ।
ਚੁਰਾਸੀ ਦੋ ਤਿਹੱਤਰ ਗਿਆਰਾਂ ਛੇ ਤਿਹੱਤਰ।
ਠੀਕ ਹੈ, ਕਿੰਨੇ ਨਗ ਆ ਵੀਰੇ ਆਪਣੇ ਕੋਲ?
ਨਾਗ ਵੀਰੇ ਦਸ ਬੱਸੀਆਂ ਨੇਗੀਆਂ, ਦੋ ਤੋਕੜ ਗਾਵਾਂ ਨੇ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰ ਗਏ ਜੀ?
ਆ ਇਧਰੋਂ ਕਰ ਲੈਂਦੇ ਆ ਵੀਰੇ।
ਠੀਕ ਹੈ ਜੀ, ਇੱਕ ਠੀਕ ਹੈ, ਆਇਰ ਸ਼ਹਿਰ ਦਾ ਬੱਚਾ।
ਆ ਆਇਰ ਸ਼ਹਿਰ ਦਾ ਆ ਗਿਆ ਬੱਚਾ ਵੀਰੇ।
ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ ਹੋ ਗਈ ਵੀਰੇ ਪੰਜ ਕੁ ਮਹੀਨੇ।
ਪੰਜ ਕੁ ਮਹੀਨੇ। ਠੀਕ ਹੈ, ਬੱਚਾ ਹੀ ਹੈ ਜੀ ਹਜੇ ਛੋਟਾ, ਪਰ ਰੰਗ ਪ੍ਰਿੰਟ ਬੜਾ ਚੰਗਾ ਜੀ।
ਹਾਂ ਵੀਰੇ,
ਆਇਰ ਸ਼ਹਿਰ ਝੋਲੀ ਵੀ ਦਿਖਾ ਦਿੰਨੇ ਆ ਵੀਰੇ, ਸੋਹਣੀ ਝੋਲੀ ਆ।
ਝੋਲੀ ਚੈੱਕ ਕਰਾ ਦੇ ਵੀਰੇ। ਥਣ
ਲਓ, ਫੋੜ ਸ਼ੰਗ ਭੂਰਾ ਵੀ ਨਹੀਂ, ਸਾਂਭਣ ਯੋਗ ਚੀਜ਼ ਆ ਜੀ। ਬਾਕੀ ਚਮਕ ਦਮਕ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ, ਫੁੱਲ ਚਮਕ ਦਮਕ ਵਾਲੀ ਹੈ ਜੀ, ਦੇਖ ਸਕਦੇ ਹੋ।
ਪੂਰਾ ਪਲਿਆ ਹੋਇਆ ਵੀਰੇ ਬੱਚਾ ਵਾ।
ਮੋੜ ਲਿਆਈ ਵੀਰੇ। ਥਣ ਕੱਲਾ ਕੱਲਾ ਲੱਗਿਆ ਵਾ, ਕੋਈ ਆਏ ਨਹੀਂ ਵੀਰੇ ਜੁੜਦਾ ਨਹੀਂ ਭਿੜਦਾ ਨਹੀਂ, ਹੈ ਛੋਟਾ ਬੱਚਾ ਹੀ ਜੀ। ਜਿੱਦੇ ਜਿੱਦੇ ਤਿਆਰ ਹੋ ਗਈ ਜੀ ਉਹਦੇ ਕਰਮ ਵਾਲੀ ਤੁਹਾਨੂੰ ਵੀ ਪਤਾ ਕਿੰਨੇ ਰੁਪਏ ਦੀ ਡਿਮਾਂਡ। ਜੋੜੇ ਜੋੜੇ ਦੀ ਕਰਨੀ ਕਿ ਕੱਲੇ ਕੱਲੇ ਦੀ ਜੀ?
ਕੱਲੇ ਕੱਲੇ ਦੀ ਕਰ ਦਿੰਦੇ ਆ ਵੀਰੇ।
ਠੀਕ ਹੈ, ਇਹਦੀ ਕੀ ਡਿਮਾਂਡ ਹੈ ਜੀ?
ਇਹ ਵੀਰੇ ਬਾਰਾਂ ਦਾ ਦੇ ਦਾਂਗੇ, ਬਾਕੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਦੋ ਨੰਬਰ ਨਾਲ ਕਿਹੜਾ ਜੀ?
ਦੋ ਨੰਬਰ ਆ ਜਰਸੀ ਕਰ ਦਿੰਦੇ ਆ ਵੀਰੇ ਪੰਜਾਬ ਵਾਲੀ।
ਠੀਕ, ਇੱਕ ਵੱਢ ਵੀ ਲੱਗ ਜਾਓ ਜੀ, ਫਿਰ ਆਪਾਂ ਉਲਝਦੇ ਨਹੀਂ ਗੇ।
ਆਹ ਜੋੜਾ ਖੋਲ ਲੈਂਦੇ ਵੀਰੇ।
ਠੀਕ ਹੈ, ਇਹ ਜੋੜਾ ਖੋਲ ਲਓ, ਦੋ ਤੇ ਤਿੰਨ ਨੰਬਰ। ਇਹ ਇੱਕ ਤਾਂ ਕੀ ਬਲੈਕ ਜਰਸੀ, ਦੋਨੇ ਬਲੈਕ ਹੀ ਹੈ ਜੀ।
ਹਾਂਜੀ, ਇੱਕ ਵੀਰੇ ਬਲੈਕ, ਇੱਕ ਆ ਗਈ ਰੈੱਡ।
ਠੀਕ ਹੈ, ਇੱਕ ਆ ਗਈ ਰੈੱਡ, ਦੋਨੇ ਜਰਸੀਆਂ ਹੀ ਆ।
ਹਾਂ ਹਾਂ ਵੀਰੇ, ਆਹ ਪੰਜਾਬ ਪੰਜਾਬ ਵਾਲੀਆਂ ਵੀਰੇ ਜਰਸੀਆਂ।
ਬਾਕੀ ਬੱਚੇ ਠੀਕ ਆ, ਇਹਨਾਂ ਦੇ ਕੋਈ ਵੀਰੇ ਫੂਟ ਸ਼ਾਂਕ ਤਾਂ ਹੈ ਨਹੀਂ?
ਨਹੀਂ ਨਹੀਂ, ਚਾਰ ਚਾਰ ਹੀ ਵੀਰੇ, ਸਾਰੇ ਮਾਲ ਚਾਰ ਚਾਰ ਹੀ ਥਾਣਾ।
ਠੀਕ, ਗਾਰੰਟੀ ਹੋਊਗੀ ਆਪਣੀ ਜੀ।
ਹਾਂ ਹਾਂ ਵੀਰੇ।
ਪੂਰਾ ਫੂਟ ਸ਼ਾਂਕ ਨਹੀਂ, ਚਮਕ ਦਮਕ ਇਹਨਾਂ ਦੀ ਵੀ ਚੰਗੀ। ਇੱਕ ਬਲੈਕ ਚ ਆ ਗਈ, ਇੱਕ ਵੀਰੇ ਰੈੱਡ ਜਰਸੀ ਚ ਆ ਗਈ। ਹੈ ਬੱਚੇ ਹੀ ਆ ਜੀ ਛੋਟੇ, ਫੂਟ ਸ਼ਾਂਕ ਦੋਨਾਂ ਦੇ ਨਹੀਂ। ਤੇ ਫਿਰ ਵੀਰੇ ਦੋ ਤੇ ਤਿੰਨ ਨੰਬਰ ਦੀ ਡਿਮਾਂਡ ਜੀ।
ਇਹਦਾ ਵੀਰੇ ਪਚਵੰਜਾ ਸੌ ਰੁਪਈਆ।
ਤਿੰਨ ਨੰਬਰ ਦਾ ਜੀ ਤੇ ਦੋ ਦਾ ਜੀ।
ਹਾਂ, ਇਹਦਾ ਪੈਂਹਠ ਸੌ ਰੁਪਈਆ।
ਕਾਲੀ ਜਰਸੀ ਦਾ ਪੈਂਹਠ ਸੌ, ਕਾਲੀ ਦਾ ਪੈਂਹਠ ਸੌ ਰੁਪਈਆ ਤੇ ਜਿਹੜੀ ਲਾਲ ਜਰਸੀ ਆ ਇਹਦਾ ਪਚਵੰਜਾ ਸੌ ਰੁਪਈਆ ਜੀ।
ਹਾਂ ਵੀਰੇ, ਕਾਲੀ ਦਾ ਪਚਵੰਜਾ, ਇਹਦਾ ਪਚਵੰਜਾ ਸੌ।
ਇਹ ਹੁਣ ਨਗ ਦਿਖਾਤੇ ਤੁਹਾਨੂੰ ਤਿੰਨ। ਇੱਕ ਤਾਂ ਵੀਰੇ ਨੰਬਰ ਯਾਦ ਰੱਖਿਓ ਕਿਉਂਕਿ ਬਈ ਯਾਰ ਬੰਦਾ ਉਲਝ ਜਾਂਦਾ।
ਹਾਂਜੀ, ਪੈਂਹਠ ਸੌ।
ਤਿੰਨ ਨੰਬਰ ਦਾ ਪੈਂਹਠ ਸੌ ਰੁਪਈਆ। ਨਾਗ ਆ ਗਿਆ ਅੱਗੇ ਵੀਰੇ ਆਪਣਾ ਚਾਰ ਤੋਂ ਪੰਜ, ਇਹ ਵੀ ਬੱਚੇ ਹੀ ਆ, ਇੱਕ ਜਰਸੀ ਚ ਆ, ਇੱਕ ਐਚ ਐਫ ਚ ਪੈਂਦੀ ਆ ਜੀ ਇਹ।
ਹਾਂ ਵੀਰੇ, ਐਚ F I.
ਠੀਕ ਆ, ਜਿਹੜਾ ਚਾਰ ਨੰਬਰ ਨਗ ਦੇ ਵੀਰੇ ਸਿੰਗ ਦਿਖਾਉਣ ਵਾਲੇ ਆਪਾਂ ਪਹਿਲਾਂ ਦੱਸ ਦਿੰਨੇ ਆ।
ਹਾਂ ਵੀਰੇ,
ਇਹਨਾਂ ਬੱਚਿਆਂ ਦੀ ਕਿੰਨੀ ਉਮਰ ਆ ਜੀ?
ਇਹਨਾਂ ਦੇ ਵੀ ਹੋਊਗੇ ਵੀਰੇ ਪੰਜ, ਇਹਦੀ ਉਹ ਪੰਜ ਕੁ ਮਹੀਨੇ ਦੀ, ਇਹਦੀ ਵੀ ਪੰਜ ਕੀ ਹੋਊਗੀ।
ਪੰਜ ਪੰਜ ਮਹੀਨੇ। ਚਲੋ ਥੋੜਾ ਘਣਾ ਗਾਂਹ ਪਛਾਂ ਹੋ ਸਕਦਾ, ਬਾਕੀ ਬਾਈ ਦਾ ਮਾਲ ਸਾਰਾ ਖਰੀਦਿਆ ਹੀ ਹੁੰਦਾ ਜੀ।
ਹਾਂ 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 ਵੀਰੇ, ਨਹੀਂ ਆਪਣਾ ਖਰੀਦਿਆ ਹੁੰਦਾ ਵੀਰੇ ਸਾਰਾ ਮਾਲ।
ਠੀਕ ਆ, ਕੋਈ ਘਰ ਦੇ ਨਹੀਂ ਪਸ਼ੂ ਜੀ।
ਹਾਂਜੀ ਹਾਂਜੀ,
ਸੋਹਣਾ ਥਣਾ ਦਾ ਸਾਈਜ਼ ਆ ਇਹ। ਬਾਈ ਕੋਲ ਛੋਟੇ ਮੁੱਲ ਦੀਆਂ ਵੱਛੀਆਂ ਮਿਲਦੀਆਂ, ਕੋਈ ਛੋਟੇ ਮੁੱਲ ਦੀਆਂ ਵੱਛੀਆਂ ਲੈਣ ਦਾ ਚਾਹਵਾਨ ਹੋਵੇ। ਫੋੜ ਛਾਂਗ ਦੀ ਇਹਨਾਂ ਦੀ ਵੀ ਗਾਰੰਟੀ ਹੈ।
ਫੁੱਲ ਗਾਰੰਟੀ ਹੋਊ ਵੀਰੇ।
ਠੀਕ ਆ ਜੀ। ਤੇ ਇਹਦੇ ਚਾਰ ਤੇ ਪੰਜ ਨੰਬਰ ਦੀ ਡਿਮਾਂਡ ਜੀ।
ਹਾਂ, ਚਾਰ ਚਾਰ ਹੀ ਥਾਣਾ। ਇਹਦਾ ਵੀਰੇ ਪਚਵੰਜਾ ਸੌ ਰੁਪਿਆ ਜਰਸੀ ਦਾ।
ਚਾਰ ਨੰਬਰ ਦਾ ਸਿੰਗਾਂ ਵਾਲੀ ਦਾ ਜੀ।
ਹਾਂ, ਇਹਦਾ ਪਚਾਨਵੇਂ ਸੌ ਆ ਬੱਚੇ ਦਾ ਮੁੱਲ, ਪਲਿਆ ਹੋਇਆ ਪੂਰੇ ਬੱਚੇ।
ਠੀਕ, ਇਹਦਾ ਪਚਾਨਵੇਂ ਸੌ। ਸੰਭਿਆ ਪਲਿਆ ਬੱਚਾ ਜੀ, ਬਾਕੀ ਐਚ ਐਫ ਚ ਪੈਂਦਾ।
ਹਾਂਜੀ ਹਾਂਜੀ।
ਸੰਭਿਆ ਪਲਿਆ ਪਚਾਨਵੇਂ ਸੌ ਰੁਪਿਆ। ਇਹ ਆ ਗਿਆ ਨਾਗ ਆਪਣਾ ਵੀਰੇ ਚਾਰ ਤੇ ਪੰਜ ਨੰਬਰ। ਜੇ ਕੋਈ ਇਕੱਠੀਆਂ ਮਿਲਾ ਕੇ ਲੈ ਜੇ ਵੀਰੇ, ਇਕੱਠੀਆਂ ਮਿਲਾ ਕੇ ਲੈ ਜੇ ਜੀ।
ਹੈ ਵੀਰੇ, ਇਕੱਠੀਆਂ ਦਾ ਵੀਰੇ ਖੁੱਲਾ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਇਕੱਠੀਆਂ ਦਾ ਬਾਈ ਕਹਿੰਦਾ ਮਾਣ ਤਾਨ ਆਪਾਂ ਖੁੱਲਾ ਕਰ ਦਾਂਗੇ ਜੀ। ਨਾਗ ਦਿਖਾਤੇ ਆ ਜੀ ਤੁਹਾਨੂੰ ਪੰਜ। ਅੱਗੇ ਇਧਰਲੇ ਪਾਸੇ ਆ ਜਾਂਦੇ ਆ ਜੀ। ਛੇ ਤੇ ਸੱਤ ਨੰਬਰ, ਇੱਕ ਡੱਬੀ ਆ ਜੀ, ਇੱਕ ਗਰਲੈਂਡੋ ਆ ਬਾਈ, ਇਹ ਗਰਲੈਂਡੋ ਚ ਪੈਂਦੀ ਆ।
ਹਾਂਜੀ ਹਾਂਜੀ ਬਈ।
ਠੀਕ ਆ ਜੀ, ਇੱਕ ਡੱਬੀ ਆ, ਇੱਕ ਗਰਲੈਂਡੋ ਆ।
ਬੱਚੀ ਦੋਨੇ ਵੀਰੇ ਚਾਰ ਚਾਰ ਮਹੀਨੇ ਦੇ ਬੱਚੇ ਆ।
ਠੀਕ ਆ, ਇਹ ਹੋ ਗਿਆ ਛੇ ਤੇ ਸੱਤ ਨੰਬਰ ਜੀ।
ਹਾਂ,
ਦੋਨੇ ਚਾਰ ਚਾਰ ਮਹੀਨਿਆਂ ਦੇ ਬੱਚੇ ਆ ਜੀ। ਬਾਕੀ ਕੁਆਲਿਟੀ ਤੇ ਚਮਕ ਦਮਕ ਵਾਲੇ ਆ, ਕੋਈ ਐ ਨਹੀਂ ਵੀਰੇ ਲਿੱਸੇ ਫਿੱਕੇ ਨੇ, ਚੰਗੇ ਆ ਬੱਚੇ।
ਇਹਨਾਂ ਦੇ ਵੀਰੇ ਸਿੰਘ ਜਮਾਂਦਰੂ ਹੀ ਨਹੀਂ ਆਉਣੇ।
ਅੱਛਾ, ਦੂਜੇ ਟੀਕੇ ਆ ਜਿਹੜੇ ਹੁਣ ਆਉਂਦੇ ਸਪੈਸ਼ਲ ਜੇ।
ਹਾਂ ਹਾਂ ਹਾਂ
ਦੋਨਾਂ ਦੇ ਬਾਈ ਕਹਿੰਦਾ ਸਿੰਗ ਆਉਣਾ ਹੀ ਨਹੀਂ, ਦਗਾਉਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ ਬਈ, ਆਏ ਨਹੀਂ ਦਗਾਉਣੇ ਪੈਣਗੇ ਜੀ। ਇਹ ਹੁਣ ਤੁਹਾਨੂੰ ਵੀ ਪਤਾ ਸੀਮਨ ਸਾਰੇ ਇਦਾਂ ਦੇ ਆਉਣ ਲੱਗ ਗਏ, ਜਾਣੀ ਚੰਗੇ ਸੀਮਨ ਦੇ ਆ ਦੋਨੇ। ਤੇ ਫੋੜ ਛਾਂਗ ਇਹਨਾਂ ਦੇ ਵੀ ਹੈ ਨੀ।
ਹਾਂ ਵੀਰੇ। ਨਹੀਂ ਨਹੀਂ ਵੀਰੇ, ਚਾਰ ਚਾਰ ਹੀ ਸਾਰੇ ਬੱਚਿਆਂ ਦੇ ਥਾਣਾ।
ਠੀਕ ਆ, ਇਹ ਨਾਗ ਆ ਗਿਆ ਆਪਣਾ ਛੇ ਤੇ ਸੱਤ ਨੰਬਰ। ਛੇ ਨੰਬਰ ਡੱਬੀ ਦੀ ਕੀ ਡਿਮਾਂਡ ਆ ਜੀ?
ਇਹਨਾਂ ਦਾ ਵੀਰੇ ਜੋੜੇ ਦਾ ਪਚਾਨਵੇਂ ਪਚਾਨਵੇਂ ਸੌ ਮੁੱਲ ਆ।
ਠੀਕ ਆ, ਦੋਨਾਂ ਦਾ ਛੇ ਤੇ ਸੱਤ ਦਾ।
ਹਾਂ ਪਚਾ ਹਾਂ ਪਚਾਨਵੇਂ ਸੌ ਇਹਦਾ, ਪਚਾਨਵੇਂ ਸੌ ਦਾ।
ਠੀਕ ਆ, ਪਚਾਨਵੇਂ ਪਚਾਨਵੇਂ ਸੌ ਇਹਨਾਂ ਦੀ ਡਿਮਾਂਡ ਆ ਜੀ, ਬਾਕੀ ਵਿੱਚੋਂ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ ਵੀਰੇ।
ਅੱਗੇ ਆ ਗਿਆ ਵੀਰੇ ਅੱਠ ਤੇ ਨੌ ਨੰਬਰ।
ਇਹ ਸਾਹੀ ਵਾਲਾ ਆ ਗਈ ਵੀਰੇ ਪਿਓਰ ਬੱਸੀ।
ਅੱਠ ਨੰਬਰ ਤੇ ਨੌ ਨੰਬਰ ਵੀਰੇ।
ਇਹ ਮੜੀ ਕੱਲੀ ਦਿਖਾ ਦਿੰਦੇ ਤੁਹਾਨੂੰ।
ਠੀਕ ਆ, ਚਲੋ ਅੱਠ ਨੰਬਰ ਸਾਹੀਵਾਲ ਡਰਦੀ ਆ ਥੋੜੀ ਜੀ ਹਨਾ।
ਇਹਦੀ ਝੋਲੀ ਚੈੱਕ ਕਰਾ ਦੀ ਵੀਰੇ। ਹਾਂ ਹਾਂ ਵੀਰੇ, ਪਲੀ ਵਾਲੀ ਹੋਈ ਆ ਦੁੱਧ ਤੇ ਪਲੀ ਆ।
ਕੋਈ ਗੱਲ ਨਹੀਂ, ਮੇਰੇ ਹਿਸਾਬ ਨਾਲ ਸੰਗਲ ਪਾਇਆ ਹੋਣਾ ਤੇ ਹੁਣ ਆਪਾਂ ਪਟਾ ਪਾਤਾ।
ਹਾਂਜੀ, ਨਹੀਂ ਖੁੱਲੀ ਫਿਰਦੀ ਜੀ ਉਹਨਾਂ ਦੇ।
ਅੱਛਾ, ਖੁੱਲੀ ਫਿਰਦੀ ਆਈ ਹੈ, ਤੁਰਨਾ ਨਹੀਂ ਹੁੰਦਾ। ਕੋਈ ਗੱਲ ਨਹੀਂ ਵੀਰੇ, ਲੈ ਚੱਲੀ, ਬੱਚਾ ਹੀ ਆ ਜੀ। ਸਿੰਘ ਇਹਦੇ ਵੀ ਦਗਾਉਣ ਵਾਲੇ, ਝੋਲੀ ਦਿਖਾ ਦਿੰਨੇ ਆ ਵੀਰੇ, ਕੋਈ ਗੱਲ ਨਹੀਂ ਜੀ, ਬੰਨ ਲਓ ਤੁਸੀਂ।
ਇਹਦੀ ਝੋਲੀ ਚੈੱਕ ਕਰਾ ਦੀ ਵੀਰੇ।
ਲਓ ਜੀ, ਝੋਲੀ ਇਹਦੀ ਵੀ ਚੈੱਕ ਕਰ ਸਕਦੇ, ਸੋਹਣੀ ਝੋਲੀ ਆ। ਤੇ ਇਹਦੀ ਡਿਮਾਂਡ ਜੀ?
ਇਹ ਪਚਵੰਜਾ ਸੌ ਦੀ ਵੀਰੇ ਇਹ ਵੀ ਦੇ ਦਾਂਗੇ।
ਇਹ ਪਚਵੰਜਾ ਸੌ ਦੀ। ਇਹ ਹੋ ਗਿਆ ਅੱਠ ਨੰਬਰ ਨਗ ਜੀ।
ਹਾਂ,
ਠੀਕ ਆ, ਤੇ ਨੌ ਨੰਬਰ ਨਗ ਵੀਰੇ?
ਇਹ ਵੀ ਜਰਸੀ ਆ ਗਈ ਪੰਜਾਬ ਵਾਲੀ ਕਾਲੇ ਰੰਗ ਦੀ।
ਇਹ ਵੱਡੀ ਹੈਗੀ, ਇਹ ਦੰਦੋਂ ਖੀਰੀ ਹੈ ਜੀ, ਗਾਰੰਟੀ ਹੈ।
ਹਾਂ, ਸਾਰੇ ਵੀਰੇ ਖੀਰੇ ਹੀ ਆ ਬੱਚੇ।
ਕਿੰਨੀ ਉਮਰ ਆ ਜੀ ਇਹਦੀ?
ਇਹ ਹੋ ਗਈ ਵੀਰੇ ਨੌ ਕੁ ਮਹੀਨਿਆਂ ਦੀ।
ਠੀਕ ਹੈ ਜੀ, ਨੌ ਕੁ ਮਹੀਨੇ ਉਮਰ ਆ। ਇਹਦੇ ਫੋਟ ਛਾਂਗ ਤਾਂ ਹੈ ਨਹੀਂ ਕੋਈ?
ਨਹੀਂ ਨਹੀਂ ਵੀਰੇ, ਇਹਦੀ ਝੋਲੀ ਝਾਲੀ ਦਿਖਾ ਦੇ।
ਠੀਕ ਹੈ ਜੀ, ਝੋਲੀ ਬੜੀ ਚੰਗੀ ਹੈ ਜੀ ਇਹਦੀ, ਆਪਾਂ ਚੈੱਕ ਵੀ ਕਰਵਾ ਦਿੰਨੇ ਆ। ਡਰਦੇ ਆ ਥੋੜੇ ਜਿਹੇ ਬੱਚੇ, ਚਮਕ ਦਮਕ ਵਾਲੇ ਆ।
ਹਾਂਜੀ
ਲੈ ਚੱਲੀ ਵੀਰੇ।
ਦੇ।
ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਫਿਰ ਨੌ ਨੰਬਰ ਦੀ ਜੀ?
ਇਹਦਾ ਵੀਰੇ ਪਚਾਨਵੇਂ ਸੌ ਰੁਪਈਆ।
ਇਹਦਾ ਵੀ ਪਚਾਨਵੇਂ ਪਚਾਨਵੇਂ ਸੌ।
ਇਹਦਾ ਦੋ ਕੁ ਮਹੀਨੇ ਨੂੰ ਏ ਆਈ ਹੋ ਜੂ ਇਹਦੀ।
ਠੀਕ ਹੈ ਜੀ, ਬਾਕੀ ਉਹ ਤਾਂ ਸੇਵਾ ਦੇ ਸਿਰ ਤੇ ਆ, ਜਿੰਨੀ ਕੋਈ ਸੇਵਾ ਕਰ ਲੂਗਾ।
ਹਾਂ ਵੀਰੇ, ਫੀਡ ਤੇ
ਤੇ ਜੇ ਵੀਰੇ ਨੌ ਦੀ ਆ ਨੌ ਲੈ ਜੇ ਫੇਰ?
ਨੌ ਦੀਆਂ ਨੌ ਲੈ ਜੇ, ਇੱਕ ਬੱਚੀ ਫ੍ਰੀ ਦੇ ਦਾਂਗੇ ਚੱਲ।
ਸਾਰਿਆਂ ਪਿੱਛੇ ਕਿਹੜੀ ਦੇਵੋਗੇ?
ਹਾਂ ਵੀਰੇ, ਜਿਹੜੀ ਮਰਜ਼ੀ ਲੈ ਲਵੇ। ਉਹ ਦੇ ਦਾਂਗੇ ਵੀਰੇ ਆ ਜਰਸੀ।
ਠੀਕ, ਚਲੋ ਉਹ ਜਿਹੜੀ ਆਪਾਂ ਦਿਖਾਈ ਸੀਗੀ
ਹਾਂ ਦੇ ਦਾਂਗੇ ਜਰਸੀ।
ਪੰਜ ਨੰਬਰ ਤੇ, ਪੰਜ ਨੰਬਰ ਜਰਸੀ ਫ੍ਰੀ ਹੋ ਜੂਗੀ।
ਹਾਂ ਵੀਰੇ, ਜਾਂ ਸਾਹੀਵਾਲ ਦੇ ਦਾਂਗੇ ਜਾਂ ਆਹ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਜਾਂ ਸਾਹੀਵਾਲ ਫ੍ਰੀ ਹੋ ਜੂ ਜਾਂ ਉਹ ਹੋ ਜੂ, ਉਹਦੀ ਤੁਹਾਨੂੰ ਕੀਮਤ ਨਹੀਂ ਲੱਗਣੀ ਜੇ ਨੌ ਬੱਚੀਆਂ ਲੈ ਜੂਗਾ।
ਹਾਂ
ਅੱਗੇ ਦਸ ਨੰਬਰ ਵੀਰੇ,
ਇਹ ਵੀਰੇ ਹੋਊਗੀ ਚੌਵੀਆਂ ਕੁ ਮਹੀਨਿਆਂ ਦੀ।
ਦੰਦੋ ਜੀ,
ਦੰਦੋਂ ਦਾ ਵੀਰੇ ਚੌਗੀ ਕੁ ਹੋਊਗੀ।
ਦੰਦਾਂ ਜੀ ਆ।
ਹਾਂ ਵੀਰੇ, ਦੰਦਾਂ 'ਚ ਹੀ ਆ ਜੇ।
ਠੀਕ ਹੈ ਜੀ। ਤੇ ਏ ਆਈ ਵਗੈਰਾ ਹੋਈ ਹੈ ਜੀ ਇਹਦੀ?
ਏ ਆਈ ਨੂੰ ਵੀਰੇ ਹੋ ਗਏ ਵੀਹ ਵੀਹ ਬਾਈ ਦਿਨ ਅੱਜ।
ਠੀਕ ਆ, ਵੀਹ ਬਾਈ ਦਿਨ।
ਝੋਲੀ ਚੈੱਕ ਕਰਾ ਦੇ ਇਹਦੀ,
ਠੀਕ ਹੈ ਜੀ। ਝੋਲੀ ਬੜੀ ਚੰਗੀ ਆ ਜੀ, ਸੋਹਣਾ ਮੋਟਾ ਥਣ ਲੱਗਿਆ ਵਾ ਜੀ।
ਚਾਰ ਹੀ ਥਣ ਇਹਦੇ ਵੀ।
ਬਾਕੀ ਇੱਕ ਆ ਫੋਟ ਜੀ ਸਿੰਗ ਤੇ ਲੱਗੀ ਆ ਮਾੜੀ ਜੀ, ਵੈਸੇ ਹੀ ਇਹ ਜੇ ਚਲੋ ਰਹਿ ਗਈ ਤਾਂ ਕਰਮ ਵਾਲੀ ਵਧੀਆ, ਤੇ ਨਹੀਂ ਏ ਆਈ ਦੇ ਕਾਬਲ ਹੀ ਆ, ਦੇਣੀ ਬਾਈ ਨੇ ਖਾਲੀ ਮੰਨ ਕੇ ਹੀ ਆ।
ਉਹ ਤਾਂ ਵੀਰੇ ਮਾੜਾ ਜਿਹਾ ਜਮਾ ਨਿਕਲਿਆ ਹੋਇਆ, ਦਾਗਿਆ ਹੋਇਆ। ਹਾਂ, ਆਪਾਂ ਦੇਣੀ ਫੰਡਰਾਂ 'ਚ। ਹਾਂ
ਇਹਦਾ ਤਾਂ ਦੱਸ ਦਿੰਨੇ ਹੁੰਨੇ ਆ ਬਈ ਆਪਦਾ ਕੋਈ ਬਚਤ ਰੱਖ ਲੇ। ਤੇ ਇਹਦੀ ਡਿਮਾਂਡ ਜੀ?
ਹਾਂ ਇਹਦਾ ਵੀਰੇ ਦਸ ਹਜ਼ਾਰ ਰੁਪਈਆ।
ਇਹਦਾ ਦਸ ਹਜ਼ਾਰ। ਦੋ ਰਹਿ ਗਈਆਂ ਬਾਈ ਕੋਲ ਵਹਿੜਾਂ ਤੋਕੜਾਂ, ਇਹ ਠਾ ਲਿਓ ਜੀ ਇਹਨੂੰ।
ਆਹ ਵੀਰੇ ਤੋਕੜ ਆ ਗਈ।
ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਾ ਸੂਆ ਵੀਰੇ, ਦੰਦੋਂ ਦਾ ਵੀਰੇ ਪੂਰੀ ਹੋਈ ਹੋਊਗੀ।
ਦੰਦੋ ਜੀ। ਠੀਕ ਆ ਜੀ। ਤੇ ਦੁੱਧ ਕਿੰਨਾ ਜੀ?
ਦੁੱਧ ਵੀਰੇ ਥੱਲੇ ਚਾਰ ਕਿਲੋ।
ਚਾਰ ਕਿਲੋ। ਨਾਰਮਲ ਹਾਈਟ ਆ, ਚਾਰ ਕਿਲੋ ਕੋਈ ਵੀ ਜੋਕ ਸਕਦਾ ਜੀ ਆਪਦਾ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ।
ਸਨੱਖ ਪੁਣਾ ਬਹੁਤ ਆ ਬੱਚੀ ਚ, ਦੇਖ ਲੈ ਵੀਰੇ। ਹਾਂ ਹਾਂ ਵੀਰੇ, ਆਪਣੇ ਘਰੋਂ ਚੋਗੇ ਚ ਲੈ ਕੇ ਜਾਵੇ। ਹਾਂ ਹਾਂ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਆਪਦੀ ਤੁਸੀਂ ਵੀਰੇ ਤਸੱਲੀ ਕਰ ਸਕਦੇ ਆ।
ਫੇਸ
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਲੱਗਿਆ ਵਾ।
ਕੋਈ ਸਰਲਾ ਚਿੱਟਾ ਨੀ, ਚਾਰੇ ਥਣ ਓਕੇ ਆ, ਸਾਊ ਸੀ ਲੈ ਲੈ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹਦੇ ਵੀਰੇ ਦਸ ਹਜ਼ਾਰ ਰੁਪਈਆ,
ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਕਹਿੰਦਾ ਦਸ ਹਜ਼ਾਰ ਰੁਪਇਆ, ਚਾਰ ਕਿਲੋ ਦੁੱਧ ਆ।
ਬੱਸੀਆਂ ਵਾਲਾ ਮੁੱਲ ਹੀ ਆ ਇਹਦਾ ਤਾਂ।
ਸਹੀ ਗੱਲ ਆ ਜੀ। ਤੇ ਅੱਗੇ ਆ ਗਈ ਵੀਰੇ ਵੱਡੀ ਵੈੜ, ਹਾਂ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਪਲੂਣਾ ਚੌਗੀ, ਦੰਦੋਂ ਚਾਰ ਦੰਦ ਆ।
ਅੱਛਾ, ਚਾਰ ਦੰਦ ਹੀ ਆ ਹਜੇ, ਕੱਦ ਕਾਠ ਫੁੱਲ ਵੱਡਾ ਹੀ ਆ ਜਾਂਦਾ, ਡਰਦੀ ਆ ਥੋੜਾ ਜਿਹਾ।
ਹਾਂ ਹਾਂ ਵੀਰੇ, ਪੂਰੀ ਵੀਰੇ ਸਾਊ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ,
ਥੋੜਾ ਡਰਦੀ ਆ ਕੈਮਰੇ ਤੋਂ।
ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ ਦੋਨੇ ਟਾਈਮਾਂ ਦਾ ਜੀ?
ਦੁੱਧ ਨੌ ਕਿਲੋ ਵੀਰੇ ਆਪਣੇ ਘਰੇ। ਹਾਂ, ਚੋ ਸਕਦਾ ਆਪਣੇ ਘਰੇ ਕੋਈ।
ਕੋਈ ਵੀਰ ਚੋ ਸਕਦਾ, ਵਜਨ ਵਾਲੀ ਆ ਫੁੱਲ।
ਹਾਂ, ਪੂਰੀ ਪਲੀ ਹੋਈ ਆ ਵੀਰੇ,
ਠੀਕ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਸੋਹਣਾ ਸਾਈਜ਼ ਦਾ, ਨੌ ਕਿਲੋ ਦੁੱਧ ਆ।
ਠੰਡੀ ਸੀਲ ਆ ਵੀਰੇ ਪੂਰੀ, ਚੋਣ ਨੂੰ ਥੋੜਾ ਡਰਦੀ ਆ।
ਠੀਕ ਆ। ਤੇ ਇਹਦੀ ਡਿਮਾਂਡ ਜੀ?
ਇਹਦਾ ਵੀਰੇ ਮੁੱਲ ਅਠਾਈ ਹਜ਼ਾਰ ਰੁਪਈਆ।
ਠੀਕ ਆ। ਇਹਦਾ ਮੁੱਲ ਬਾਈ ਕਹਿੰਦਾ ਅਠਾਈ ਹਜ਼ਾਰ ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਬਾਕੀ ਚੰਗੀ ਆ ਬੱਚੀ, ਹਾਂ, ਦੁੱਧ ਵੀ ਦੇਊ ਮੱਝਾਂ ਵਰਗਾ ਵੀਰੇ।
ਫੇਸ ਕੁਆਲਿਟੀ ਦਿਖਾ ਦੇ ਵੀਰੇ ਬੱਚੀ ਦੀ, ਨਾ ਇਹਨੇ ਗਰਮੀ ਮੰਨਣੀ ਆ। ਬਾਕੀ ਇਹੋ ਜਿਹੀ ਨਹੀਂ ਗੱਲ ਕੋਈ, ਠੰਡੀ ਵਾਲੀ ਆ ਲੈ, ਜਿਵੇਂ ਮਰਜ਼ੀ ਚੋਈ ਜਾ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।